ਫਗਵਾੜਾ ਵਿੱਚ ਬੇਖੌਫ ਹੋ ਕੇ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦੇ ਰਹੇ ਨੇ। ਬੀਤੀ ਰਾਤ ਫਗਵਾੜਾ ਦੇ ਜੇਸੀਟੀ ਮਿਲ ਦੇ ਸਾਹਮਣੇ ਪੈਂਦੇ ਇੰਡਸਟਰੀਅਲ ਏਰੀਏ ਵਿੱਚ ਇੱਕ ਹੀ ਰਾਤ ਵਿੱਚ ਤਿੰਨ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾ ਲਿਆ ਗਿਆ, ਜਿੱਥੇ ਨਕਦੀ ਅਤੇ ਹੋਰ ਕੀਮਤੀ ਸਮਾਨ ਲੈ ਕੇ ਚੋਰ ਫਰਾਰ ਹੋ ਗਏ। ਇਸ ਦੌਰਾਨ ਦੁਕਾਨ ਮਾਲਕਾਂ ਨੇ ਦੱਸਿਆ ਕਿ ਰਾਤ ਕਰੀਬ ਦੋ ਢਾਈ ਵਜੇ ਉਹਨਾਂ ਨੂੰ ਫੋਨ ਆਇਆ ਅਤੇ ਜਦੋਂ ਉਹਨਾਂ ਨੇ ਦੁਕਾਨ ਤੇ ਆ ਕੇ ਵੇਖਿਆ ਤੇ ਸ਼ਟਰ ਟੁੱਟੇ ਹੋਏ ਸੀ ਅਤੇ ਸਾਰਾ ਸਮਾਨ ਖਿਲਰਿਆ ਹੋਇਆ ਸੀ। ਇਸ ਘਟਨਾ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਇਹ ਕੱਲ ਚੋਰੀ ਹੋਈ ਜੀ ਰਾਤੀ ਸਾ- ਸਾਡੇ।
ਤੇ ਕਿੰਨਾ ਕੁ ਨੁਕਸਾਨ ਹੈ ਚੋਰੀ ਵਿੱਚ ਤੁਹਾਨੂੰ ਲੱਗਦਾ ਹੋਊਗਾ?
ਨੁਕਸਾਨ ਮੈਨੂੰ ਤਾਂ ਨਹੀਂ ਪਤਾ, ਪੈਸੇ ਸੀਗੇ ਪਏ ਆਪਣੇ ਕੋਲ, ਉਹ ਲੈ ਗਏ, ਕੈਸ਼ ਲੈ ਕੇ ਗਏ ਸਾਰਾ ਜਿੰਨਾ ਪਿਆ।
ਠੀਕ ਹੈ ਜੀ, ਤੇ ਦਵਾਈਆਂ ਵਗੈਰਾ ਹੋਰ?
ਦਵਾਈਆਂ ਨਹੀਂ ਜੀ ਛੇੜੀਆਂ ਕਿਸੇ ਨੇ, ਬਸ ਕੈਸ਼ ਲੈ ਕੇ ਗਏ ਆ। ਗੱਲਾ ਸਾਰਾ ਸਾਫ਼ ਕਰਤਾ, ਕੱਲ ਦੀ ਸੇਲ ਲੈ ਗਏ, ਬਾਕੀ ਥੋੜੇ ਬਹੁਤੇ ਪੈਸੇ ਸੀਗੇ ਉਹ ਵੀ ਲੈ ਗਏ ਨਾਲ।
ਜਿਵੇਂ ਕਿ ਤੁਹਾਡੇ ਅ, ਤੁਹਾਡੇ ਆਹ ਜਿਹੜੀ ਮਾਰਕੀਟ ਹੈ, ਇਹਦੇ ਵਿੱਚ ਹੀ ਲਗਾਤਾਰ ਰਾਤ ਭਰ ਚ ਤਿੰਨ ਚੋਰੀਆਂ ਹੋਈਆਂ।
ਹਾਂਜੀ।
ਕਿਵੇਂ ਦੇਖਦੇ ਆ ਇਸ ਘਟਨਾ ਨੂੰ? ਕੋਈ ਭੇਤੀ ਮੁਹੱਲੇ ਦਾ ਆ ਜਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਦੇਖੋ ਜੀ, ਇਹਦੇ ਬਾਰੇ ਮੈਂ ਤਾਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਕੋਈ ਪਤਾ ਨਹੀਂ ਇਹਦੇ ਬਾਰੇ, ਨਾ ਮੈਂ ਕਿਸੇ ਬੰਦੇ ਨੂੰ ਦੇਖਿਆ, ਬਾਕੀ ਜੋ ਹੋਊਗਾ ਦੇਖਾਂਗੇ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ?
ਮੰਗ ਇਹੀ ਹੈ ਜੀ ਵੀ ਲੱਭਣ ਫ- ਜਲਦੀ ਤੋਂ ਜਲਦੀ ਜਿਹੜੇ ਵੀ ਚੋਰ ਹੈਗੇ ਉਹਨਾਂ ਨੂੰ ਫੜਿਆ ਜਾਵੇ ਸ- ਤੇ ਬਸ ਇਹੀ ਹੈ।
ਸ਼ੇਰਗਿੱਲ ਸਾਹਿਬ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ ਵਿੱਚ ਆਈ ਹੈ, ਪਰ ਵਪਾਰੀ ਵਰਗ ਬੜਾ ਨਾਖੁਸ਼ ਹੈ। ਕਾਰਨ ਹੈ ਕਿ ਆਏ ਦਿਨ ਦੁਕਾਨਾਂ ਤੇ ਚੋਰੀਆਂ ਡਕੈਤੀਆਂ ਹੋ ਰਹੀਆਂ। ਇਹ ਕੀ ਹੋ ਰਿਹਾ ਇਹਨੂੰ?
ਇਹ ਪੁਲਿਸ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ ਜੀ। ਨਸ਼ਾ ਜਿੱਦਾਂ ਥੋੜ੍ਹੇ ਦਿਨ ਵੋਟਾਂ 'ਚ ਰੁਕਿਆ, ਹੁਣ ਫਿਰ ਸ਼ੁਰੂ ਹੋ ਗਿਆ ਦੁਬਾਰਾ। ਤੇ ਪੁਲਿਸ ਵਾਲੇ ਰਾਤ ਨੂੰ ਚੌਂਕੀ ਆਰਾਮ ਨਾਲ ਸੁੱਤੇ ਰਹਿੰਦੇ, ਉਹਨਾਂ ਨੂੰ ਗਸ਼ਤ ਕਰਨੀ ਚਾਹੀਦੀ ਜਿੱਦਾਂ ਪਹਿਲਾਂ ਗਸ਼ਤ ਹੁੰਦੀ ਸੀ।
ਤੁਹਾਨੂੰ ਕੀ ਲੱਗਦਾ, ਜਿੱਦਾਂ ਹੁਣ ਆਮ ਆਦਮੀ ਪਾਰਟੀ ਦੇ ਉੱਪਰ ਲੀਡਰ ਬੈਠੇ ਆ, ਉਹ ਪੁਲਿਸ ਪ੍ਰਸ਼ਾਸਨ ਨੂੰ ਕਵਰ ਅਪ ਕਰਨ ਵਿੱਚ ਕਿਤੇ ਕਾਮਯਾਬ ਨਹੀਂ ਹੋ ਰਹੇ?
ਦੇਖੋ ਜੀ, ਵੋਟਾਂ ਵੇਲੇ ਕਵਰ ਹੋਏ ਉਹਦਾ ਕੋਈ ਫਾਇਦਾ ਨਹੀਂ, ਹੁਣ ਫਿਰ ਪੁਲਿਸ ਫੇਰ ਸੌਂ ਗਈ ਹੈ ਹੁਣ ਦੁਬਾਰਾ।
ਠੀਕ ਹੈ ਜੀ।
ਇਹ ਲਗਾਤਾਰ ਇਹਨਾਂ ਨੂੰ ਇਹ ਕੰਮ ਕਰਨਾ ਪਊਗਾ ਤਾਂ ਇਹ ਸਾਰੇ ਨਸ਼ਿਆਂ ਤੇ ਤੇ ਚੋਰੀਆਂ ਤੇ ਕਾਬੂ ਪਾਇਆ ਜਾ।
ਤੇ ਜਿੱਦਾਂ ਹੁਣ ਵਪਾਰੀ ਵਰਗ ਆ, ਤੁਹਾਡੀ ਦੁਕਾਨ ਵੀ ਬਿਲਕੁਲ ਨਾਲ ਹੈ, ਤੁਹਾਡੇ ਬਿਲਕੁਲ ਨਾਲ ਦੀ ਦੁਕਾਨ ਦੇ ਤਾਲੇ ਟੁੱਟੇ ਗਏ, ਇਹਦਾ ਕੀ ਵਪਾਰੀ ਵਰਗ ਤੇ ਪ੍ਰਭਾਵ ਪੈ ਰਿਹਾ?
ਵਪਾਰੀ ਵਰਗ ਦੇ ਡਰ ਹੈ ਜੀ, ਹਰ ਵੇਲੇ ਸਹਿਮ ਦੇ ਮਾਹੌਲ 'ਚ ਜੀ ਰਿਹਾ। ਚੌਦਾਂ ਚੌਦਾਂ ਬਾਰਾਂ ਬਾਰਾਂ ਘੰਟੇ ਡਿਊਟੀ ਲਾ ਕੇ ਰਾਤ ਨੂੰ ਫਿਰ ਨੀਂਦਾਂ ਕੱਟੇ, ਇਹ ਕੋਈ ਪ੍ਰਸ਼ਾਸਨ ਦਾ ਹੱਲ ਨਹੀਂ ਹੈਗਾ ਜੀ।
ਕੀ ਤੁਸੀਂ ਹੁਣ ਆਪਣੇ ਜਿਹੜੇ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ, ਉਹਨਾਂ ਤੱਕ ਇਹ ਗੱਲਾਂ ਪਹੁੰਚਾਓਗੇ?
ਉਹਨਾਂ ਤੱਕ ਮੀਡੀਆ ਰਾਹੀਂ ਰੋਜ਼ ਪਹੁੰਚ ਹੀ ਰਹੀਆਂ ਜੀ, ਉਹਨਾਂ ਨੂੰ ਆਪ ਇਸ ਵੱਲ ਧਿਆਨ ਦੇਣਾ ਚਾਹੀਦਾ।
ਠੀਕ।
ਰਾਜ ਕੌਸ਼ਲ।
ਰਾਜ ਕੌਸ਼ਲ ਜੀ, ਰਾਤੀ ਇੱਕ ਆ ਤੁਹਾਡੇ ਕਹਿੰਦੇ ਤਾਲੇ ਤੋੜੇ ਹੋਏ ਨੇ ਸ਼ਾਪ ਦੇ, ਕੀ ਗੱਲਬਾਤ ਹੋਈ ਹੈ ਸਾਰੀ?
ਸਾਨੂੰ ਨਾ ਤਿੰਨ ਵਜੇ ਟੈਲੀਫੋਨ ਗਿਆ ਸੀਗਾ ਜੀ ਸਾਡੇ ਗੁਆਂਢੀਆਂ ਦਾ, ਕਹਿੰਦੇ ਦੁਕਾਨ ਦੇ ਸ਼ੀ ਤਾਲੇ ਟੁੱਟੇ ਤੁਹਾਡੇ ਦੇ। ਅਸੀਂ ਆਏ ਤਾਂ ਦੇਖਿਆ ਤਾਂ ਨੁਕਸਾਨ ਕਾਫੀ ਹੋਇਆ ਸੀਗਾ, ਤਾਲੇ ਟੁੱਟੇ ਸੀਗੇ। ਸਾਡੇ ਨਾਲ ਦੋ ਦੁਕਾਨਾਂ ਹੋਰ ਸੀਗੀਆਂ, ਉਹਨਾਂ ਦੇ ਵੀ ਤਾਲੇ ਟੁੱਟੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਜੀ।
ਤੁਹਾਨੂੰ ਕੀ ਲੱਗਦਾ ਹੈ, ਕਿਤੇ ਕੋਈ ਬੰਦਾ ਜਿਹੜਾ ਜਾਣਕਾਰ ਆਲੇ ਦੁਆਲੇ ਘੁੰਮਦਾ ਉਹੀ ਹੋ ਸਕਦਾ ਜਾਂ ਕੋਈ ਕਿੱਦਾਂ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਭੇਤੀ ਬੰਦਾ ਤਾਂ ਹੈਗਾ ਹੀ ਹੈ ਕੋਈ ਨਾ ਕੋਈ ਤਾਂ, ਜਿਹਨੂੰ ਭੇਤ ਹੋਊਗਾ ਤਾਂ ਹੀ ਕਰੂਗਾ। ਜੇ ਪੈਸੇ ਜਿੱਥੇ ਰੱਖਦੇ ਸੀ ਉਹੀ ਚੀਜ਼ਾਂ ਫੋਲੀਆਂ ਜਿੱਥੇ ਪੈਸੇ ਰੱਖਦੇ ਸੀ।
ਤੇ ਹੁਣ ਪ੍ਰਸ਼ਾਸਨ, ਕਿੰਨਾ ਕੁ ਨੁਕਸਾਨ ਤੁਹਾਡਾ ਇਹਦੇ ਵਿੱਚ ਹੋ ਗਿਆ?
ਸਾਡਾ ਤੀਹ ਹਜ਼ਾਰ ਦੇ ਗੇੜ 'ਚ ਹੋਣਾ ਜੀ ਨੁਕਸਾਨ, ਪੱਚੀ ਤੀਹ ਹਜ਼ਾਰ ਦੇ ਗੇੜ 'ਚ।
ਤੇ ਪੈਸੇ ਹੀ ਲੈ ਕੇ ਗਏ ਜਾਂ ਕਿਸ?
ਪੈਸੇ ਵੀ, ਕਾਜੂ ਵੀ, ਸਰ੍ਹੋਂ ਦਾ ਤੇਲ, ਹਾਰਪਿਕ, ਸਾਬਣ ਵਗੈਰਾ ਜੋ ਵੀ ਉਹਨਾਂ ਦੇ ਹੱਥ ਲੱਗਾ ਜੀ ਲੈ ਗਏ ਉਹ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਜੋ ਪ੍ਰਸ਼ਾਸਨ ਚੰਗੇ ਤਰ੍ਹਾਂ ਕੰਮ ਕਰੇ ਤੇ ਸਾਡਾ ਇਨਸਾਫ ਦਿਲਾਵੇ।
ਨਹੀਂ, ਆਏ ਦਿਨ ਜਿੱਦਾਂ ਹੁਣ ਦੁਕਾਨਾਂ ਦੇ ਉੱਤੇ ਚੋਰੀਆਂ ਹੋ ਰਹੀਆਂ, ਵਪਾਰੀ ਵਰਗ ਤੇ ਕੀ ਅਸਰ ਪੈ ਰਿਹਾ ਇਹਦਾ?
ਸਾਡਾ ਦਿਲ ਕਰਦਾ ਪੰਜਾਬ ਛੱਡ ਕੇ ਚੱਲ ਜਾਈਏ ਜੀ। ਵਪਾਰੀ ਵਰਗ ਕੀ ਕਰੇ ਜੀ? ਡਰ ਡਰ ਕੇ ਜੀ ਥੋੜ੍ਹਾ ਹੁੰਦਾ। ਪਹਿਲਾਂ ਬਾਰਾਂ ਘੰਟੇ ਦੀ ਡਿਊਟੀ ਦਿਓ, ਰਾਤ ਨੂੰ ਫੇਰ ਉੱਠ ਉੱਠ ਕੇ ਆਓ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੰਗਦੇ ਜੀ।
ਮੇਰਾ ਨਾਮ ਹੈ ਰਵੀ ਤਨੇਜਾ।
ਰਵੀ ਤਨੇਜਾ ਜੀ, ਇਹ ਦੁਕਾਨ ਦੇ ਤੁਹਾਡੇ ਸ਼ਟਰ ਟੁੱਟੇ ਨੇ, ਕੀ ਘਟਨਾ ਵਾਪਰੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਮੈਨੂੰ ਤਾਂ ਜੀ ਫੋਨ ਆਇਆ ਵੀ ਸ਼ਟਰ ਟੁੱਟਿਆ ਹੋਇਆ, ਉਹਨੇ ਮੈਨੂੰ ਉਸ ਲਈ ਫੋਨ ਕੀਤਾ ਤੇ ਮੈਂ ਪੰਜ ਸੱਤ ਮਿੰਟ ਦੇ ਵਿੱਚ ਆ ਗਿਆ ਸੀ। ਆ ਕੇ ਦੇਖਿਆ ਤੇ ਚੋਂ ਜਿੱਦਾਂ ਜੈਕ ਨਾਲ ਹੀ ਖਿੱਚਿਆ ਹੁੰਦਾ ਸ਼ਟਰ, ਇਦਾਂ ਹੋਇਆ ਹੋਇਆ।
ਠੀਕ ਹੈ ਜੀ, ਤੇ ਇਹਦੇ ਵਿੱਚ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖੋ ਜੀ ਵੀ ਜੇ ਮੋਟਾ ਮੋਟਾ ਜਿਹਾ ਲਾ ਲਵੇ ਤੇ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਦਾ ਨੁਕਸਾਨ ਹੋ ਹੀ ਗਿਆ, ਕਿਉਂਕਿ ਜਿਹੜੀ ਥੋੜ੍ਹੀ ਬਹੁਤੀ ਕੈਸ਼ ਵਿੱਚ ਰੱਖ ਕੇ ਜਾਈਦਾ ਹੈ ਜਾਂ ਭਾਨ ਜਾਂ ਪਰਚੀਆਂ, ਉਹ ਚੀਜ਼ਾਂ ਸੀਗੀਆਂ।
ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ, ਇੱਥੇ ਹੋਰ ਵੀ ਕੋਈ ਦੁਕਾਨ ਦੇ ਵਿੱਚ ਰਾਤੀ ਘਟਨਾ?
ਹਾਂਜੀ ਹਾਂਜੀ, ਮੇਰੇ ਨਾਲ ਆਹ ਕੌਸ਼ਲ ਕਰਿਆਨਾ ਸਟੋਰ ਆ, ਉਹਨਾਂ ਦੇ ਵੀ ਹੋਇਆ, ਨਾਲ ਇੱਧਰ ਰਾਜ ਮੈਡੀਕੋਜ਼ ਆ, ਉਹਨਾਂ ਦੇ ਵੀ ਹੋਇਆ।
ਮਤਲਬ ਇੰਨੀਆਂ ਜ਼ਿਆਦਾ ਘਟਨਾਵਾਂ ਵਾਪਰ ਰਹੀਆਂ, ਵਪਾਰੀ ਵਰਗ ਤੇ ਇਹਦਾ ਕੀ ਅਸਰ ਪੈ ਰਿਹਾ?
ਭਾਈ ਵਪਾਰੀ ਵਰਗ ਤਾਂ ਉਦੋਂ ਹੀ ਡਰ ਜਾਊਗਾ, ਕੀ ਕਰੇਗਾ ਵਪਾਰੀ ਵਰਗ ਕੰਮ। ਆ ਚਾਰ ਦਿਨ ਪਹਿਲੇ ਉਹ ਸਿਨੇਮੇ ਦੇ ਸਾਹਮਣੇ ਬੇਦੀ ਮੈਡੀਕਲ ਹਾਲ ਤੇ ਦਿਨੇ ਦਿਹਾੜੇ ਸਵਾ ਚਾਰ ਵਜੇ ਹੋ ਗਿਆ। ਉਸ ਤੋਂ ਪਹਿਲੇ ਉਹ ਇੱਕ ਟਾਇਰਾਂ ਵਾਲੇ ਦੇ ਕਿਤੇ ਹੋਇਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਭਾਜੀ?
ਪ੍ਰਸ਼ਾਸਨ ਕੋਈ ਇਹਦੇ ਤੇ ਚਾਨਣਾ ਪਾਵੇ, ਕੁਝ ਇੱਥੇ ਬੰਦਿਆਂ ਦੀ ਕੋਈ ਗਿਣਤੀ ਵਧਾਵੇ ਜਾਂ ਕੋਈ ਸਿਕਿਉਰਿਟੀ ਦਾ ਕੋਈ ਸਾਨੂੰ ਦਵੇ ਕਰੇ। ਅਸੀਂ ਕਿਹਦੇ ਸਿਰ ਦੇ ਉੱਤੇ ਕਰਨਾ, ਮੈਨੂੰ ਦੱਸੋ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਮੈਨੂੰ ਜੀ ਪੌਣੇ ਤਿੰਨ ਵਜੇ ਫੋਨ ਆਇਆ, ਉਹਦੇ ਹਿਸਾਬ ਨਾਲ ਵੀ ਅਪਰੋਕਸੀਮੇਟ ਡੇਢ ਤੋਂ ਦੋ ਜਾਂ ਸਵਾ ਦੋ ਦੇ ਵਿੱਚ ਵਿੱਚ ਹੋਇਆ ਇਹ।
ਉਸ ਤੋਂ ਬਾਅਦ ਕੋਈ ਪੁਲਿਸ ਮੁਲਾਜ਼ਮ ਵਗੈਰਾ ਤੁਹਾਡੇ ਕੋਲ ਆਏ ਹੋਣ?
ਹਾਂਜੀ, ਮੈਂ ਸੌ ਨੰਬਰ 'ਤੇ ਕਾਲ ਕੀਤੀ ਸੀਗੀ ਅਤੇ ਪੀ ਸੀ ਆਰ ਵਾਲੇ ਦੋ ਆਏ ਸੀਗੇ ਬੰਦੇ। ਉਹਨਾਂ ਨੇ ਪਹਿਲਾਂ ਫੋਟੋ ਵਗੈਰਾ ਖਿੱਚੀਆਂ ਸੀਗੀਆਂ ਅਤੇ ਫਿਰ ਉਹਨਾਂ ਨੇ ਜਿਹੜੀ ਆ ਸਾਡੀ ਇੰਡਸਟਰੀ ਏਰੀਆ ਵਾਲੀ ਚੌਂਕੀ ਆ, ਉੱਥੋਂ ਦੀ ਆਏ ਸੀਗੇ ਸਾਹਿਬਾਨ, ਉਹਨਾਂ ਨੇ ਵੀ ਫੋਟੋ ਵਗੈਰਾ ਖਿੱਚੀਆਂ ਅਤੇ ਉਹ ਕਹਿੰਦੇ ਵੀ ਸਵੇਰੇ ਆ ਜਾਓ ਅਤੇ ਫਿਰ ਉਸ ਲਈ ਜਿਹੜੀ ਅਗਲੀ ਕਾਰਵਾਈ ਹੈਗੀ ਹੈ ਉਹ ਕਰਦੇ ਹਾਂ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਸਰ ਹੁਣ ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਵੀ ਸਾਡੀ ਸੇਫਟੀ ਦਾ ਕੀ ਹੈਗਾ, ਸਾਨੂੰ ਵੀ ਪਤਾ ਲੱਗੇ।